ਬਠਿੰਡਾ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਹੈ, ਪਰੰਤੂ ਹੁਣ ਵੋਟਾਂ ਦੇ ਦੌਰਾਨ ਕਈ ਉਮੀਦਵਾਰਾਂ ਦੇ ਵੱਲੋਂ ਬੀਬੀ ਬਾਦਲ ਨੂੰ ਟੱਕਰ ਦਿੱਤੀ ਜਾ ਰਹੀ ਹੈ ਤੇ ਉੱਥੇ ਹੀ ਲੱਖਾ ਸਿਧਾਣਾ ਦੇ ਵੱਲੋਂ ਜਿਹੜਾ ਕਿ ਹੁਣ ਫਿਰ ਤੋਂ ਬਾਦਲ ਪਰਿਵਾਰ ਨੂੰ ਲਲਕਾਰਿਆ ਗਿਆ। ਤੇ ਦੱਸ ਦਈਏ ਕਿ ਲੱਖਾ ਸਿਧਾਣਾ ਬਾਦਲ ਪਿੰਡ ਗਿਆ ਤੇ ਜਿਸ ਤੋਂ ਬਾਅਦ ਕੁਝ ਤਿੱਖੇ ਨਿਸ਼ਾਨੇ ਉਹਨਾਂ ਨੇ ਕਾਂਗਰਸ ਪਾਰਟੀ ਅਤੇ ਅਕਾਲੀ ਦਲ ਨੂੰ ਲੈ ਕੇ ਸਾਧੇ ਤੇ ਉਹਨਾਂ ਨੇ ਕਿਹਾ ਹੈ ਕਿ ਇੱਕ ਜੂਨ ਨੂੰ ਤੁਸੀਂ ਨਾ ਭੁੱਲਿਓ ਕਿ ਜਿਹੜਾ ਵੋਟਾਂ ਦੇ ਦਿਨ ਕਾਂਗਰਸ ਪਾਰਟੀ ਦੇ ਵੱਲੋਂ ਕੀ ਕੀਤਾ ਗਿਆ ਸੀ ਤੇ ਦੂਜੇ ਪਾਸੇ ਅਕਾਲੀ ਦਲ ਨੇ ਵੀ ਸਾਡੇ ਨਾਲ ਕੁਝ ਘੱਟ ਨਹੀਂ ਕੀਤਾ। ਤੇ ਆਮ ਆਦਮੀ ਪਾਰਟੀ ਅਤੇ ਬਾਕੀ ਪਾਰਟੀਆਂ ਨੂੰ ਲੈ ਕੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਉੱਥੇ ਹੀ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਲੱਖਾ ਸਿਧਾਣਾ ਦਾ ਹੋਰ ਕੀ ਕਹਿਣਾ।
ਧੰਨਵਾਦ ਬਾਦਲ ਪਿੰਡ ਵਾਲਿਓ। ਜਿਹੜਾ ਤੱਕੜਾ ਸ਼ੇਰ ਦਾ ਪੰਜਾਬ ਦੀ ਹਿੱਕ ਦੇ ਵਿੱਚ ਗੱਡਿਆ ਬਾਦਲਾਂ ਨੇ, ਉਹ ਤੱਕੜਾ ਬਾਦਲ ਪਿੰਡ ਵਾਲਿਆਂ ਐਤਕੀ ਕੱਢ ਦੇਣਾ। ਸਹਿਮਤ ਹੋ ਪਿੰਡ ਵਾਲਿਓ? ਜੋ ਪੰਜਾਬ ਨਾਲ ਧਰੋਹ ਹੋਇਆ, ਧੋਖੇ ਹੋਇਆ, ਜੋ ਬਿਮਾਰੀਆਂ ਹੋਈਆਂ, ਜੋ ਪੰਜਾਬ ਦੇ ਹਾਲਾਤ ਹੋਏ ਨੇ, ਇਹਦੇ ਜ਼ਿੰਮੇਵਾਰ ਤੁਹਾਡੇ ਪਿੰਡ ਵਾਲੇ ਬਾਦਲ ਨੇ। ਪਿੰਡ ਬਾਦਲ ਵਾਲਿਓ, ਸੋ ਇਸ ਘਰ ਝਾੜੂ ਵਾਲੇ ਕਹਿੰਦੇ ਸੀ ਗੜ੍ਹ ਭੰਨਤਾ ਬਾਦਲਾਂ ਦਾ, ਗੜ੍ਹ ਨਹੀਂ ਭੰਨਿਆ ਗਿਆ। ਇਹ ਜਿਹੜਾ ਕਿੱਲਾ ਆਪਾਂ ਐਤਕੀ ਪੱਟਣਾ, ਇਹ ਬਾਦਲ ਪਿੰਡ ਤੋਂ ਸ਼ੁਰੂਆਤ ਆ। ਲੋਕ ਕਹਿੰਦੇ ਆ ਬਾਦਲਾਂ ਦਾ ਗੜ੍ਹ ਆ ਬਠਿੰਡਾ। ਆਹ ਦੇਖੋ ਬਾਦਲਾਂ ਦਾ ਇਕੱਠ, ਬਾਦਲਾਂ ਦੇ ਪਿੰਡ ਦੇ ਲੋਕਾਂ ਦਾ ਇਕੱਠ ਦੇਖ ਲਓ। ਜੈਕਾਰਾ ਛੱਡੋ ਵੀ ਬਾਦਲ ਪਿੰਡ ਵਾਲੇ ਨਾਲ ਦੇ। ਮੇਰੀਆਂ ਮਾਵਾਂ ਦਾ, ਮੇਰੀਆਂ ਭੈਣਾਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ ਪਿੰਡ ਬਾਦਲ ਪਹੁੰਚਣ ਤੇ ਸਾਡਾ ਇੰਨਾ ਤੁਸੀਂ ਨਿੱਘਾ ਸਵਾਗਤ ਕੀਤਾ, ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਆ। ਇੱਕ ਤਰੀਕ ਚੇਤੇ ਰੱਖਿਓ, ਚੇਤੇ ਰੱਖਿਓ, ਇੱਕ ਤਰੀਕ ਦੋ ਹਜ਼ਾਰ ਪੰਦਰਾਂ, ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਰੋਲੇ ਗਏ, ਰੂੜੀਆਂ ਦੇ ਰੋਲੇ ਗਏ। ਸਰਕਾਰ ਕਿਹਦੀ ਸੀ? ਬਾਦਲਾਂ ਦੀ। ਬਾਦਲਾਂ ਦੀ। ਇੱਕ ਜੂਨ ਉੱਨੀ ਸੌ ਚੁਰਾਸੀ ਚੇਤੇ ਰੱਖਿਓ, ਦਰਬਾਰ ਸਾਹਿਬ ਤੇ ਹਮਲਾ, ਹਜ਼ਾਰਾਂ ਸਾਡੇ ਨੌਜਵਾਨ ਮਾਵਾਂ, ਬੱਚੇ, ਭੈਣਾਂ, ਬਜ਼ੁਰਗ ਕਤਲ ਹੋਏ, ਸਾਡੇ ਤਖਤ ਢਾਏ, ਗੁਰੂ ਘਰ ਢਾਏ। ਚੇਤੇ ਰੱਖਿਓ ਕਾਂਗਰਸ ਖੂਨੀ ਪੰਜੇ ਨੂੰ, ਚੇਤੇ ਰੱਖਿਓ ਉਹ ਖੂਨੀ ਪੰਜੇ ਦਾ ਸਾਥ ਦੇਣ ਵਾਲੇ ਬਾਦਲਾਂ ਨੂੰ, ਬੀਜੇਪੀ ਵਾਲਿਆਂ ਨੂੰ ਚੇਤੇ ਰੱਖਿਓ। ਚੇਤੇ ਰੱਖਿਓ ਨੌਕਰ ਵਾਲਿਆਂ ਨੂੰ ਜਿਨ੍ਹਾਂ ਨੇ ਸਾਡੇ ਨੌਜਵਾਨ ਮੁੰਡੇ ਚੱਕ ਕੇ ਐਨਐਸਏ ਲਾ ਕੇ ਡਿਬਰੂਗੜ੍ਹ ਸੁੱਟੇ ਨੇ। ਚੇਤੇ ਰੱਖਿਓ ਨੌਕਰ ਵਾਲਿਆਂ ਨੂੰ ਜਿਨ੍ਹਾਂ ਨੇ ਸਾਡੀ ਜਵਾਨੀ ਚਿੱਟਿਆਂ ਦੇ ਲਾ ਕੇ ਮਾਰਤੀ ਹੈ। ਚੇਤੇ ਰੱਖਿਓ ਪਿੰਡ ਬਾਦਲ ਵਾਲਿਓ, ਭੁੱਲ ਨਾ ਜਾਇਓ। ਵਾਅਦਾ ਕਰਕੇ ਜਾਣਾ ਕਿ ਪਿੰਡ ਬਾਦਲ ਦੀ ਧਰਤੀ ਤੇ ਖੜ ਕੇ ਤੁਸੀਂ ਲੋਕਾਂ ਨੇ ਸਾਥ ਦਿੱਤਾ, ਆ ਪਾਰਲੀਮੈਂਟ ਦੀਆਂ ਪੌੜੀਆਂ ਤੇ ਚਾੜਿਆ। ਯਾਦ ਰੱਖਿਓ, ਇਹ ਆਵਾਜ਼ ਆ ਜਿਹੜੀ ਇਹ ਤੁਹਾਡੇ ਪੰਜਾਬ ਲਈ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ, ਤੁਹਾਡੀਆਂ ਪੀੜ੍ਹੀਆਂ ਲਈ, ਤੁਹਾਡੀ ਵਿਰਾਸਤ ਲਈ। ਕੋਈ ਮਰਜ਼ੀ ਪ੍ਰਧਾਨ ਮੰਤਰੀ ਹੋਵੇ, ਕੋਈ ਗ੍ਰਹਿ ਮੰਤਰੀ ਹੋਵੇ, ਕੋਈ ਸਪੀਕਰ ਬੈਠਾ ਹੋਵੇ, ਜੁਰਤ ਨਾਲ ਅੱਖਾਂ 'ਚ ਅੱਖਾਂ ਪਾ ਕੇ ਤੁਹਾਡੀ ਹੱਕ ਦੀ ਗੱਲ ਕਰਨ ਦਾ ਮੈਂ ਦਮ ਰੱਖਦਾ।
ਬਹੁਤ ਹੋ ਗਈਆਂ ਗਦਾਰੀਆਂ, ਬਹੁਤ ਖਾ ਲਏ ਧੋਖੇ, ਹੁਣ ਮੌਕਾ ਨਹੀਂ ਮਿਲਣਾ, ਮੁੜ ਕੇ ਪਛਤਾਉਣ ਦਾ ਕੋਈ ਫਾਇਦਾ ਨਹੀਂ। ਤੁਹਾਡੇ ਕੋਲੇ ਮੌਕਾ ਆਇਆ, ਸਾਥ ਦਿਓ ਡਟ ਕੇ। ਇੱਕ ਤਰੀਕ ਨੂੰ ਚੇਤੇ ਰੱਖਿਓ, ਇੱਕ ਜੂਨ ਨੂੰ ਚੋਣ ਨਿਸ਼ਾਨ ਬਾਲਟੀ ਹੈ। ਸੋ ਆਹ ਬਾਦਲਾਂ ਦੇ ਪਿੰਡ ਚੋਂ ਸ਼ੁਰੂਆਤ ਹੋ ਚੁੱਕੀ ਹੈ। ਬਾਦਲਾਂ ਦਾ ਕਿਲਾ ਜਿਹੜਾ ਢਹਿ ਢੇਰੀ ਕਰਕੇ ਤਹਿਸ ਨਹਿਸ ਕਰ ਦੇਣਾ ਹੈ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਵੀ ਸਿਰਾ ਹੀ ਲਾਤਾ ਬਾਈ ਬਾਦਲ ਵਾਲਿਆਂ ਨੇ। ਐਡਾ ਵੱਡਾ ਸਵਾਗਤ ਕਹਿੰਦੇ ਅੱਜ ਬਠਿੰਡੇ ਦੇ ਵਿੱਚ ਉਹ ਪਿੰਡ 'ਚ ਹੋਇਆ ਜਿੱਥੇ ਕਹਿੰਦੇ ਸੀ ਗੜ੍ਹਾ ਬਾਦਲਾਂ ਦਾ, ਬਿਲਕੁਲ ਬਾਦਲਾਂ ਦੀ ਕੋਠੀ ਦੇ ਅੱਗੇ। ਕਿਉਂ ਸੁੱਖ, ਬਾਦਲਾਂ ਦੀ ਕੋਠੀ ਦੇ ਮੂਹਰੇ ਆ ਸਾਹਮਣੇ ਆ ਕਰਤੇ ਕਿੱਲਾ। ਕਹਿੰਦੇ ਵੀ ਸਿਰਾ ਹੀ ਲਾਤਾ ਅੱਜ, ਬਾਦਲ ਵਾਲੇ ਇਕੱਠੇ ਹੋ ਕੇ ਖੜ ਗਏ ਆ। ਕਹਿੰਦੇ ਹਿਸਾਬ ਲੈਣੇ ਆ ਜਿਹੜੀ ਕੌਮ ਨਾਲ ਗਦਾਰੀਆਂ ਕੀਤੀਆਂ ਨੇ, ਹਿਸਾਬ ਲੈਣੇ ਆ ਜਿਹੜੇ ਕੌਮ ਨਾਲ ਗਦਾਰੀਆਂ ਕੀਤੀਆਂ ਬਾਦਲਾਂ ਨੇ। ਕਿਉਂ ਬਾਪੂ? ਹਾਂ, ਇਹ ਬਾਦਲ ਪਿੰਡ ਤੋਂ ਅੱਜ ਸ਼ੁਰੂਆਤ ਹੋ ਗਈ ਹੈ। ਬਾਦਲ ਪਿੰਡ ਨੇ ਅੱਜ ਸਿਰਾ ਲਾਤਾ। ਕਹਿੰਦੇ ਬਾਈ ਬਾਦਲ ਪਿੰਡ ਤੋਂ ਸ਼ੁਰੂਆਤ ਹੋ ਗਈ।